Punjab ਦੇ ਹੜ੍ਹਾਂ ਨੇ ਸਾਰੀ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਹ ਹੜ੍ਹ ਸਿਰਫ ਚੜ੍ਹਦੇ Punjab ਵਿੱਚ ਨਹੀਂ, ਲਹਿੰਦੇ ਵਿੱਚ ਵੀ ਆਏ ਨੇ, ਹਿਮਾਚਲ ਵਿੱਚ ਵੀ ਆਏ ਨੇ, ਹਰਿਆਣੇ ਵਿੱਚ ਵੀ ਆਏ ਨੇ। ਹੜ੍ਹਾਂ ਤੋਂ ਬਾਅਦ ਅਗਲੀ ਗੱਲ ਜੇ ਕੋਈ ਵੱਡੀ ਹੋਈ ਹੈ ਤਾਂ ਉਹ ਇਹ ਕਿ ਪੰਜਾਬੀਆਂ ਨੇ ਇੱਕ ਦੂਸਰੇ ਦੀ ਬਾਂਹ ਬਹੁਤ ਜ਼ੋਰਦਾਰ ਤਰੀਕੇ ਨਾਲ ਫੜੀ ਹੈ। ਸਰਕਾਰਾਂ ਲੱਖ ਬਹਾਨੇ ਲਾਉਂਦੀਆਂ ਰਹਿਣਗੀਆਂ, ਸਰਕਾਰਾਂ 'ਤੇ ਉਂਗਲੀਆਂ ਉੱਠਦੀਆਂ ਰਹਿਣਗੀਆਂ, ਅਸੀਂ ਉਹਨਾਂ ਦੀ ਗੱਲ ਨਹੀਂ ਕਰਦੇ। ਪੰਜਾਬੀਆਂ ਨੇ ਤੇ ਉਦੋਂ ਵੀ ਘੱਟ ਨਹੀਂ ਕੀਤੀ ਜਦੋਂ ਸੁਨਾਮੀ ਆਈ, ਜਦੋਂ ਪਾਕਿਸਤਾਨ ਦੇ ਵਿੱਚ ਭੂਚਾਲ ਆਇਆ। ਦੁਨੀਆ ਵਿੱਚ ਕਿਤੇ ਵੀ ਕੁਝ ਵੀ ਹੋਵੇ ਪੰਜਾਬੀ ਪਹੁੰਚ ਜਾਂਦੇ ਨੇ। ਤੇ ਇਸ ਵਾਰੀ ਤੇ ਆਪਣਿਆਂ ਨੂੰ ਹੀ ਲੋੜ ਪੈ ਗਈ ਹੈ ਤੇ Punjab ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਦੁਨੀਆ ਭਰ ਤੋਂ ਬਹੁਤ ਸਾਰੀ ਇਮਦਾਦ ਗਈ ਹੈ, ਜਾ ਰਹੀ ਹੈ ਤੇ ਲੋੜ ਹੋਵੇਗੀ ਵੀ ਆਉਣ ਵਾਲੇ ਦਿਨਾਂ ਵਿੱਚ। ਤੇ ਸਾਨੂੰ ਮਾਣ ਵੀ ਹੈ ਕਿ ਸਾਡੇ ਹੀ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੱਡੀਆਂ ਵੱਡੀਆਂ ਰਕਮਾਂ ਇਕੱਤਰ ਕਰਕੇ ਇਸ ਕੰਮ ਦੇ ਵਿੱਚ ਯੋਗਦਾਨ ਪਾਇਆ। ਅਸੀਂ ਵੀ calgary ਸ਼ਹਿਰ ਦੇ ਵਿੱਚ ਇੱਕ ਉਪਰਾਲਾ ਕਰ ਰਹੇ ਹਾਂ ਤੇ ਸਭ ਨੂੰ ਬੇਨਤੀ ਕਰਦੇ ਹਾਂ ਕਿ ਉਹ ਇਸ ਉਪਰਾਲੇ ਬਾਰੇ ਜਾਣਨ ਤੇ ਇਸ ਦੇ ਵਿੱਚ ਹਿੱਸਾ ਪਾਉਣ ਤਾਂ ਕਿ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਸਕੇ। ਮੇਰੇ ਨਾਲ ਇਸ ਵੇਲੇ ਸਟੂਡੀਓ ਵਿੱਚ ਸਰਦਾਰ ਨਰਿੰਦਰ ਸਿੰਘ ਔਜਲਾ ਜੀ ਨੇ। ਔਜਲਾ ਸਾਹਿਬ ਜੀ ਆਇਆਂ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਦੇਖਣ ਵਾਲੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਔਜਲਾ ਸਾਹਿਬ, ਤੁਸੀਂ ਇੱਕ ਜੋ ਸਾਡੀ ਕਿੰਗਜ਼ ਇਲੈਵਨ ਹਾਕੀ ਹੈ ਜੀ, calgary ਦਾ ਇੱਕ ਗਰੁੱਪ ਹੈ, ਹਾਕੀ ਨਾਲ ਤੁਸੀਂ ਜੁੜੇ ਹੋਏ ਹੋ।
ਹਾਂਜੀ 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 ਬਿਲਕੁਲ ਜੀ, ਬਿਲਕੁਲ, ਹਾਂਜੀ
ਇਹ ਫੀਲਡ ਹਾਕੀ ਦੀ ਗੱਲ ਕਰਦੇ ਜਿਹੜੀ ਅਸੀਂ ਪੰਜਾਬੀ ਖੇਡਦੇ ਹਾਂ ਜੀ। ਸੋ ਇਹਦੇ ਨਾਲ ਜੁੜੇ ਹੋਣਾ ਇਸ ਠੰਡੇ ਮੁਲਕ ਦੇ ਵਿੱਚ ਵੈਸੇ ਹੀ ਬੜਾ ਚੁਣੌਤੀਪੂਰਨ ਹੈ।
ਹਾਂਜੀ ਬਿਲਕੁਲ
ਪਹਿਲਾਂ ਤਾਂ ਇਸ ਲਈ ਵੀ ਆਪ ਜੀ ਨੂੰ ਵਧਾਈ ਹੋਵੇ ਤੇ ਇਹੋ ਜਿਹੇ ਕੰਮਾਂ ਦੇ ਵਿੱਚ ਤੁਸੀਂ ਪਹਿਲਾਂ ਵੀ ਯੋਗਦਾਨ ਪਾਉਂਦੇ ਰਹੇ ਹੋ ਤੇ ਇਸ ਵਾਰੀ ਵੀ Radio Sur Sangam ਦੀ ਟੀਮ, ਗੁਰਦੁਆਰਾ ਸਾਹਿਬ sikh ਸੁਸਾਇਟੀ calgary ਤੇ ਕਿੰਗਜ਼ ਇਲੈਵਨ ਦੀ ਟੀਮ ਇਹ ਰਲ ਕੇ ਕੰਮ ਕਰ ਰਹੇ ਨੇ।
ਹਾਂਜੀ।
ਇਹ ਕਿਸ ਤਰ੍ਹਾਂ ਕਰ ਰਹੇ ਨੇ, ਅਸੀਂ ਕਿਸ ਤਰ੍ਹਾਂ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹਦੇ ਬਾਰੇ ਸਾਨੂੰ ਦੱਸੋ।
ਦੇਖੋ ਜੀ, ਜਿੱਦਾਂ ਤੁਸੀਂ ਦੱਸਿਆ ਬਈ ਪਹਿਲਾਂ ਜਦੋਂ ਵੀ ਕਿਤੇ ਮੁਸੀਬਤ ਆਈ ਦੁਨੀਆ 'ਚ ਅਤੇ ਆਪਣੇ ਪੰਜਾਬੀ ਜਿਹੜੇ ਆ ਵੀ ਬਹੁਤ ਅੱਗੇ ਵੱਧ ਕੇ ਸੇਵਾ ਦਾ ਬਹੁਤ ਕਰਦੇ ਰਹੇ, ਕਿਉਂਕਿ ਇੱਕ ਮਾਰਸ਼ਲ ਕੌਮ ਆ ਅਤੇ ਗੁਰੂ ਮਹਾਰਾਜ ਵੱਲੋਂ ਬਖਸ਼ਿਸ਼ ਆ ਵੀ ਸੇਵਾ ਦਾ ਇੱਕ ਜਜ਼ਬਾ ਆ। ਹੁਣ ਜਦੋਂ ਭੀੜ ਘਰ 'ਤੇ ਪੈ ਗਈ ਆ ਅਤੇ ਸਾਰੇ ਪੰਜਾਬੀ ਜਿੰਨੇ ਵਿਦੇਸ਼ਾਂ 'ਚ ਵੱਸਦੇ ਆ ਜਾਂ ਜਿਹੜੇ ਉੱਥੇ ਵੀ ਆ, ਜਿੰਨੀ ਜਿੰਨੀ ਸਮਰੱਥਾ ਆ ਉਹਦੇ ਹਿਸਾਬ ਨਾਲ ਹਰੇਕ ਬੰਦਾ ਆਪਣਾ ਆਪਣਾ ਯੋਗਦਾਨ ਪਾ ਰਿਹਾ।
ਹੂੰ
ਅਸੀਂ ਵੀ ਜਿੱਦਾਂ ਕਹਿ ਲਓ ਜਨਮ ਭੂਮੀ ਆ, ਉਹਦੇ ਨਾਲ ਆਪਣੀਆਂ ਜੜ੍ਹਾਂ ਜੁੜੀਆਂ ਆ ਅਤੇ ਸਾਡਾ ਵੀ ਇੱਕ ਇਨਸਾਨੀਅਤ ਦੇ ਤੌਰ 'ਤੇ ਵੀ, ਜਨਮ ਭੂਮੀ ਦੇ ਤੌਰ 'ਤੇ ਵੀ ਆਪਣਾ ਫਰਜ਼ ਬਣਦਾ ਵੀ ਜੋ ਵੀ ਤਿਲ ਫੁੱਲ ਆ ਇੱਥੇ ਇਕੱਤਰ ਕਰਕੇ ਉੱਥੇ ਭੇਜਿਆ ਜਾਵੇ, ਉਹ ਸਹੀ ਪਾਸੇ ਲੱਗੇ, ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਦੀ ਮਦਦ ਹੋ ਸਕੇ।
ਇਹੋ ਜਿੱਦਾਂ ਹੁਣ Radio Sur Sangam, Gurdwara Sikh society south West, ਜਿਹਨੂੰ ਆਪਾਂ ਬਾਹਰਲਾ ਗੁਰਦੁਆਰਾ ਵੀ ਕਹਿ ਸਕਦੇ, ਅਤੇ Kings Eleven field hockey society ਜਿਹੜੀ ਅੱਜ ਤਾਈਂ ਕਮਿਊਨਿਟੀ ਦੇ ਸਹਿਯੋਗ ਨਾਲ ਹੀ ਚੱਲਦੀ ਆ ਰਹੀ ਆ।
ਜੀ, ਅੱਛਾ ਜੀ।
ਹਾਂਜੀ, ਅਤੇ
ਸੋ ਉਹਨਾਂ ਵੱਲੋਂ ਇਕੱਠੇ ਹੋ ਕੇ ਸਾਰਾ ਹਮਲਾ ਜੀ।
ਹਾਂਜੀ ਬਿਲਕੁਲ,
ਇੱਕ ਤਾਂ ਅਸੀਂ ਸਾਰਿਆਂ ਨੂੰ, ਚਲੋ ਸੁਣਨ ਵਾਲਿਆਂ ਨੂੰ, ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਆਉਣ ਤੇ ਗੁਰਦੁਆਰਾ ਸਾਹਿਬ ਅਸੀਂ ਜਿਹੜਾ ਐਤਵਾਰ ਨੂੰ ਪ੍ਰੋਗਰਾਮ ਰੱਖਿਆ ਉਹਦੇ ਬਾਰੇ ਦੱਸੋ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ। ਇਹ ਪ੍ਰੋਗਰਾਮ ਜੀ ਐਤਵਾਰ ਨੂੰ ਚੌਦਾਂ ਤਰੀਕ ਨੂੰ ਸਵੇਰੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਦੇ ਇੱਕ ਵਜੇ ਤਾਈਂ ਹੋਵੇਗਾ, ਅਤੇ ਉੱਥੇ ਜੋ ਵੀ ਆਪਣੀ ਸ਼ਰਧਾ ਆ ਕਿਸੇ ਦੀ, ਉਹ ਸੰਸਾਰ ਉੱਥੇ ਦੇ ਸਕਦਾ।
ਹੂੰ ਹੂੰ
ਗੁਰਦੁਆਰਾ ਤੋਂ ਸਾਹਿਬ ਤੋਂ, ਸੁਸਾਇਟੀ ਤੋਂ ਰਸੀਦ ਮਿਲੂਗੀ ਜੇ, ਹਾਂਜੀ, ਜਿਹੜੀ ਕਿ ਤੁਸੀਂ ਆਪਣੇ ਟੈਕਸ 'ਚ ਵੀ ਵਰਤ ਸਕਦੇ ਆ।
ਅੱਛਾ ਜੀ। ਸੋ ਜਿਹੜੀ ਇੱਕ ਤਾਂ ਦਾਨ ਕਰ ਕਿਸ ਤਰ੍ਹਾਂ ਸਕਦੇ ਨੇ, ਕੈਸ਼ ਹੈ, ਚੈੱਕ, ਡਰਾਫਟ, ਕਾਰਡ, ਕਿਸ ਤਰ੍ਹਾਂ ਕਰ ਸਕਦੇ ਆ?
ਹਾਂਜੀ, ਕੈਸ਼ ਵੀ, ਚੈੱਕ ਵੀ, ਕਾਰਡ ਵੀ, ਡਰਾਫਟ ਵੀ, ਈ ਟ੍ਰਾਂਸਫਰ ਵੀ, ਜਿੱਦਾਂ ਵੀ ਕੋਈ ਚਾਹਵੇ, ਕਿਉਂਕਿ ਕਈ ਵਾਰ ਆਪਾਂ ਪਹੁੰਚ ਨਹੀਂ ਸਕਦੇ, ਦਾਨ ਕਰਨ ਦੀ ਇੱਛਾ ਹੁੰਦੀ ਆ, ਅਤੇ ਕਿਉਂਕਿ ਰੁਝੇਵੇਂ ਇੰਨੇ ਆ ਹਰੇਕ ਦੀ ਜ਼ਿੰਦਗੀ 'ਚ ਵੀ ਬੰਦਾ ਕਹਿੰਦਾ ਮੈਂ ਫੋਨ 'ਤੇ ਕਰ ਦੇਵਾਂ ਜਾਂ ਈ ਟ੍ਰਾਂਸਫਰ ਕਰ ਸਕਦਾ, ਸਾਰੀ ਤਰ੍ਹਾਂ ਇਹੋ ਉੱਥੇ ਅਵੇਲੇਬਲ ਹੈਗਾ। ਹਾਂਜੀ
ਤੋ ਜਿਹੜੇ ਜਿਹਨਾਂ ਵੱਲੋਂ ਦਾਨ ਕੀਤਾ ਜਾਵੇਗਾ ਜੀ, ਉਹ ਜਾਵੇਗਾ ਪਹਿਲਾਂ ਗੁਰਦੁਆਰਾ ਸਾਹਿਬ ਦੇ ਖਾਤੇ ਵਿੱਚ, ਇਸੇ ਤਰ੍ਹਾਂ ਹੀ ਨਾ?
ਹਾਂਜੀ ਬਿਲਕੁਲ, ਹਾਂਜੀ, ਗੁਰਦੁਆਰਾ ਸਾਹਿਬ ਦੇ ਖਾਤੇ 'ਚ ਜਾਵੇਗਾ ਅਤੇ ਉਹ ਦੱਸਾਂਗੇ ਪਬਲਿਕਲੀ ਵੀ ਇੰਨੀ ਅਮਾਊਂਟ ਹੋਈ ਆ, ਅਤੇ ਉਹ ਅੱਗੇ ਫਿਰ ਜਿੱਥੇ ਜਿੱਥੇ ਵੀ ਭੇਜਾਂਗੇ ਉਹ ਵੀ ਦੱਸਾਂਗੇ। ਹਾਂਜੀ
ਠੀਕ ਹੈ ਜੀ। ਸੋ ਇੱਕ ਤਾਂ ਇਹ ਕਿ ਜਦੋਂ ਖਾਤੇ ਵਿੱਚ ਜਾਵੇਗੀ, ਚੌਦਾਂ ਤਰੀਕ ਦਾ ਤਾਂ ਇੱਕ ਪ੍ਰੋਗਰਾਮ ਹੈ ਜੀ, ਇਹ ਤੋਂ ਇਲਾਵਾ ਵੀ ਅਸੀਂ ਕੁਛ ਅੱਗੇ ਪਿੱਛੇ ਵੀ ਕਰ ਰਹੇ ਹਾਂ
ਹਾਂਜੀ ਹਾਂਜੀ, ਪੂਰਾ ਮਹੀਨਾ ਆਪਾਂ ਕਰਾਂਗੇ।
ਸਤੰਬਰ ਦਾ।
ਹਾਂਜੀ, ਸਤੰਬਰ ਦਾ ਪੂਰਾ ਮਹੀਨਾ ਕਰਾਂਗੇ, ਅਖੀਰ 'ਤੇ ਅਮਾਊਂਟ ਅਨਾਊਂਸ ਕਰਾਂਗੇ। ਅਤੇ ਇਸੇ ਤਰ੍ਹਾਂ ਆਪਾਂ ਬੋਟਲ ਡਰਾਈਵ ਵੀ ਕਰ ਰਹੇ ਹਾਂ। ਜਿਹੜੇ ਬੋਟਲ ਡਿਪੂ ਹੈਗੇ ਆ, ਅੱਸੀ ਐਵਨਿਊ 'ਤੇ ਬੋਟਲ ਡਿਪੂ ਹੈਗਾ, ਉੱਥੇ ਜੇ ਬੰਦਾ ਕੋਈ ਆਪਣੀਆਂ ਬੋਤਲਾਂ ਕਿੰਗਜ਼ ਇਲੈਵਨ ਦਾ ਨਾਂ ਲੈ ਕੇ ਉਹਨਾਂ ਦੇ ਖਾਤੇ 'ਚ ਪਾ ਦੇਣ, ਅਤੇ ਉਹਨਾਂ ਨੇ ਜੋ ਵੀ ਅਮਾਊਂਟ ਹੋਊਗੀ ਉਹਨਾਂ ਤੋਂ ਤੀਹ ਤਰੀਕ ਨੂੰ ਆਪਾਂ ਲੈ ਲਾਂਗੇ, ਜਿੰਨੀ ਵੀ ਅਮਾਊਂਟ ਹੋਊਗੀ। ਜਾਂ ਜਿਹੜਾ ਮੌਂਟਰੀ ਪਾਰਕ ਵਾਲਾ ਬੋ ਬੋਟਲ ਡਿਪੂ ਆ,
ਇੱਕ ਵਾਰੀ ਦੁਬਾਰਾ ਦੱਸਿਓ ਕਿ ਉਹਨਾਂ ਤੋਂ ਨਾਮ ਲੈ ਕੇ ਕਿਵੇਂ ਕਰ ਦੇਣ ਉੱਥੇ, ਜਿੱਦਾਂ ਕੋਈ ਜਮ੍ਹਾਂ ਬੱਚੇ ਇਕੱਠੀਆਂ ਕਰ ਲੈਂਦੇ ਨੇ।
ਜਿੱਦਾਂ ਜੀ, ਹਾਂਜੀ, ਬੋਟਲਾਂ ਜਿੱਦਾਂ ਆਪਾਂ ਲਿਜਾਂਦੇ ਹਾਂ ਕਈ ਵਾਰ ਉੱਥੇ ਡਰੋਪ ਦੇਣ ਜਾਂਦੇ ਹਾਂ ਵੀ ਚਲੋ, ਅਤੇ ਉਹ ਜੋ ਵੀ ਕੈਸ਼ ਦੀ ਰਾਸ਼ੀ ਹੋਊਗੀ ਉਹ ਕਹਿ ਦੇਣ ਵੀ ਹੜ੍ਹ ਪੀੜਤਾਂ ਲਈ ਵੀ ਜਿਹੜੇ ਕਿੰਗਜ਼ ਇਲੈਵਨ ਵਾਲੇ, ਸੁਰ ਸੰਗਮ ਵਾਲੇ, ਹਾਂਜੀ, ਵਿੱਚ ਕਰ ਰਹੇ ਆ, ਉਹਦੇ ਲਈ ਜਮ੍ਹਾਂ ਕਰ ਲਓ।
ਹੂੰ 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 ਜੀ, ਠੀਕ ਹੈ ਜੀ, ਉਹਦੇ ਲਈ ਜਮ੍ਹਾਂ ਕਰ ਲਓ।
ਆਪਾਂ ਜਾਵਾਂਗੇ ਅਤੇ ਉਹਨਾਂ ਕੋਲ ਖਾਤਾ ਖੁੱਲ੍ਹ ਗਿਆ ਆਲਰੇਡੀ ਆਪਣਾ।
ਅੱਛਾ ਜੀ,
ਹਾਂਜੀ, ਅਤੇ ਆਪਾਂ ਜਾਵਾਂਗੇ ਉਹਨਾਂ ਕੋਲੋਂ ਉਹ ਰਾਸ਼ੀ ਜਿੰਨੀ ਵੀ ਹੋਊਗੀ ਅਤੇ ਉਹ ਦੇ ਦੇਣਗੇ। ਇਸੇ ਤਰ੍ਹਾਂ ਮੌਂਟਰੀ ਪਾਰਕ ਜਿਹੜਾ ਬੋਟਲ ਡਿਪੂ ਆ, ਉੱਥੇ ਵੀ ਇਸੇ ਤਰ੍ਹਾਂ ਖਾਤਾ, ਹਾਂਜੀ, ਬੋਟਲ ਕਰ ਸਕਦੇ, ਉਹ ਵੀ ਤੀਹ ਤਰੀਕ ਤੱਕ ਜੀ।
ਬੋਟਲ ਡਰਾਈਵ ਚਲੇਗੀ, ਉਹ ਕਿੰਨੇ ਦਿਨ ਵਾਸਤੇ ਜੀ? ਅੱਛਾ, ਹੁਣ ਵੀ ਜਾ ਸਕਦੇ ਨੇ।
ਹਾਂਜੀ, ਜਾ ਸਕਦੇ ਆ, ਅੱਜ ਜਾਣੀ ਕਿ ਸ਼ੁਰੂ ਹੋ ਗਿਆ ਹੈ, ਜਿੱਦਾਂ ਜਿੱਦਾਂ ਵੀ ਕਿਸੇ ਨੂੰ ਸਮਾਂ ਮਿਲਦਾ ਉੱਥੇ ਜਾ ਸਕਦੇ ਆ।
ਹੂੰ ਸੋ ਇਹ ਜਿਹੜਾ ਅਸੀਂ ਹੜ੍ਹ ਪੀੜਤਾਂ ਲਈ ਕਰ ਰਹੇ ਹਾਂ ਜੀ, ਤੁਸੀਂ ਦੇਖਦੇ ਕੋਈ ਕੋਈ ਮਨ 'ਚ ਫਿਕਰ ਹੈ ਜਾਂ ਵੈਸੇ ਵੀ ਜਿੰਨਾ ਹੋ ਜਾਵੇ ਸੰਗਤ ਦੀ ਜੋ ਸ਼ਰਧਾ ਹੈ ਉਸ ਹਿਸਾਬ ਨਾਲ ਆ ਜਾਵੇ?
ਦੇਖੋ ਜੀ, ਗੁਰੂ ਮਹਾਰਾਜ ਦੀ ਬਖਸ਼ਿਸ਼ ਆ, ਗੁਰੂ ਮਹਾਰਾਜ ਦੀ ਸੰਗਤ ਆ, ਜਿੰਨਾ ਵੀ ਹੋ ਗਿਆ ਉਹ ਉੱਥੇ ਚਲੇ ਜਾਣਾ ਜੀ।
ਹੂੰ ਤੇ ਇਹ
ਕੋਈ ਇੱਦਾਂ ਦੀ ਫਿਕਰ ਨਹੀਂ ਰੱਖੀ ਦਿਮਾਗ 'ਚ ਵੀ, ਕਿਉਂਕਿ ਸੰਗਤ 'ਚ ਜੋਸ਼ ਬਹੁਤ ਆ, ਸੇਵਾ ਦੀ ਭਾਵਨਾ ਬਹੁਤ ਆ। ਜਿੱਦਾਂ ਮੈਂ ਤੁਹਾਡੇ ਨਾਲ ਪਹਿਲਾਂ ਹੀ ਸ਼ੁਰੂ 'ਚ ਦੱਸਿਆ ਵੀ ਕੌਮ 'ਚ ਬਹੁਤ ਜ਼ਿਆਦਾ ਜਿੱਦਾਂ ਜਜ਼ਬਾ ਆ, ਇੱਕ ਮਾਰਸ਼ਲ ਕੌਮ ਆ ਆਪਾਂ। ਜਦੋਂ ਵੀ ਕਿਤੇ ਮੁਸੀਬਤ ਪੈਂਦੀ ਆ, ਆਪਣੀ ਕੌਮ ਜਿਹੜੀ ਆ ਸਭ ਤੋਂ ਅੱਗੇ ਵੱਧ ਕੇ ਸੇਵਾ ਕਰਦੀ, ਸਾਰੇ ਹੀ ਕਰਦੇ ਆ, ਪਰ ਜਜ਼ਬਾ ਵੱਖਰਾ ਹੀ ਆ।
ਅਸੀਂ ਇਹ ਦੇਖਦੇ ਜਿੰਨੀ ਕਿਸੇ ਦੀ ਸਮਰੱਥਾ ਅਸੀਂ ਕਰ ਦਿੰਦੇ ਹਾਂ।
ਹਾਂ ਹਾਂਜੀ ਬਿਲਕੁਲ ਜੀ, ਬਣਦਾ ਵੀ ਆ ਜੀ ਇੱਕ ਇਨਸਾਨੀਅਤ ਦੇ ਤੌਰ 'ਤੇ, ਕਿਉਂਕਿ ਜੋ ਵੀ ਹੈਗਾ ਉਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੀ ਆ।
ਹੂੰ
ਜੇ ਕਹਿ ਲਓ ਇੱਥੇ ਵੀ ਜਾਂ ਉੱਥੇ ਵੀ ਆਪਾਂ ਕੀ ਲੈ ਕੇ ਆਏ ਆ, ਕਿਤੇ ਵੀ ਜਦੋਂ ਉੱਥੋਂ ਵੀ ਛੱਡ ਕੇ ਆਏ ਆ, ਆਪਾਂ ਕਿਹੜਾ ਕੁਛ ਲੈ ਕੇ ਆਏ ਇੱਥੇ, ਉਹਦੀਆਂ ਬਖਸ਼ਿਸ਼ਾਂ ਨਾਲ ਹੀ ਇੱਥੇ ਆਏ ਆ ਅਤੇ ਉਹਦੀਆਂ ਬਖਸ਼ਿਸ਼ਾਂ ਨਾਲ ਹੀ ਆ।
ਨਹੀਂ ਕੁਛ। ਹੂੰ
ਜਿੱਦਾਂ ਕਹਿ ਲਓ ਵੀ ਆਪਣੇ 'ਚ ਤਾਂ ਸਮਰੱਥਾ ਕੁਛ ਵੀ ਹੈ ਨਹੀਂ ਗੀ, ਤੁਛ ਵੀ ਹੈ ਨਹੀਂ ਗੀ, ਉਹਦਾ ਜੋ ਹੁਕਮ ਆ ਉਹੀ ਆ।
ਜਿਹੜਾ ਇੱਕ ਤਾਂ ਮੈਂ ਵੀ ਚਲੋ ਦੇਖਦਾ ਜੀ ਕਿ ਇੱਕ ਤਾਂ ਇਹ ਹੈ ਕਿ ਹੁਣ ਤੇ ਹੜ੍ਹ ਦਾ ਪਾਣੀ ਉਤਰ ਗਿਆ ਹੈ ਤੇ ਉਤਰ ਰਿਹਾ ਹੈ, ਪਰ ਜਿਹੜੀ ਉਹ ਤੋਂ ਬਾਅਦ ਵਾਲੀ ਸਥਿਤੀ ਹੈ ਨਾ ਜੀ, ਉਹ ਦੇਖ ਕੇ ਨਾ ਉਹ ਬੜੇ ਹੌਲ ਪੈਂਦੇ ਆ ਜੀ ਦੇਖ ਕੇ ਕਿ ਉਹ ਫਸਲਾਂ ਵਿਛ ਗਈਆਂ ਜੀ ਔਰ ਰੇਤਾ ਪੈ ਗਿਆ, ਕਿਤੇ ਸਿਲਟ ਪੈ ਗਈ ਆ, ਉਹ ਦਲਦਲ ਬਣ ਗਈ ਆ।
ਹਾਂਜੀ ਹਾਂਜੀ ਹਾਂਜੀ, ਉਹ ਬਹੁਤ ਗੰਭੀਰ ਹੋ। ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ।
ਜ਼ਿਮੀਂਦਾਰਾਂ ਨੂੰ ਚੁੱਕਣ ਵਾਸਤੇ ਟਰੈਕਟਰ ਉਹਨਾਂ ਦੇ ਡੁੱਬ ਗਏ ਨੇ ਜੀ, ਟਰੈਕਟਰ ਨਹੀਂ ਚੱਲ ਰਹੇ ਉਹਨਾਂ ਦੇ, ਦਵਾਈਆਂ ਦੀ, ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ।
ਹਾਂਜੀ ਬਿਲਕੁਲ ਜੀ। ਹਾਂਜੀ
ਸੋ ਇਹ ਮੈਨੂੰ ਲੱਗਦਾ ਵੀ ਇਹ ਤਾਂ ਲੋੜ ਤਾਂ ਜਿੰਨੀ ਦੇਰ ਤੱਕ ਇੱਕ ਵਾਰੀ ਪੈਰੀ ਨਹੀਂ ਆਉਂਦੇ, ਸਾਲ ਇੱਕ ਤੱਕ ਲੋੜ ਪੈ ਗਈ ਮਦਦ।
ਹਾਂਜੀ, ਲੰਬਾ ਪ੍ਰੋਸੀਜਰ ਆ ਜੀ, ਕਿਉਂਕਿ ਜਿਸ ਤਰ੍ਹਾਂ ਜੀਵ ਜੰਤੂ ਪਸ਼ੂ ਕਾਫੀ ਮਰ ਗਏ ਆ, ਜਦੋਂ ਥੋੜ੍ਹਾ ਜਿਹਾ ਟਾਈਮ ਪਾ ਕੇ ਕਈ ਬਿਮਾਰੀਆਂ ਨੇ ਜਨਮ ਲੈਣਾ, ਉਹਨਾਂ ਨੂੰ ਸਾਂਭਣਾ, ਉਹਨਾਂ 'ਚੋਂ ਨਿਕਲਣਾ ਬੜਾ ਔਖਾ ਹੋ ਜਾਣਾ।
ਹੂੰ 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 ਇਹ ਮੇਰੇ ਕੋਈ ਇਹੋ ਜਿਹੀਆਂ ਵੀ ਘਟਨਾਵਾਂ ਹੋਈਆਂ ਕਿ ਸੁਸਾਈਡ ਵੀ ਕੀਤਾ ਵਿਚਾਰਿਆਂ ਨੇ ਦੁਖੀ ਆ ਕੇ, ਜਦੋਂ ਪਤਾ ਹੈ ਜੀ ਵੀ ਔਖੇ ਹੋ ਕੇ ਕਰਜ਼ਾ ਚੁੱਕ ਕੇ ਫਸਲ ਬੀਜੀ ਆ।
ਹਾਂਜੀ ਬਿਲਕੁਲ ਜੀ, ਕਿਉਂਕਿ ਹੁਣ ਜਿਹੜਾ ਛੋਟਾ ਜ਼ਿਮੀਂਦਾਰ ਜਾਂ ਵੱਡਾ ਜ਼ਿਮੀਂਦਾਰ ਆ, ਜਿਹਦਾ ਸਾਰਾ ਕੁਛ ਰੁੜ ਗਿਆ, ਉਹਦੇ ਲਈ ਸਾਰੀ ਦੁਨੀਆ ਖਤਮ ਹੋ ਗਈ ਆ।
ਹੂੰ
ਕਿਉਂਕਿ ਜਿੱਦਾਂ ਆਪਣਾ ਆਪਾਂ ਜੇ ਦੇਖੀਏ ਹੁਣ ਜਿਹੜੀ ਆਪਣੇ ਕੋਲ ਜਿੰਨਾ ਹੈਗਾ, ਜੇ ਹੁਣ ਕੋਲ ਕੁਛ ਨਹੀਂ ਤਾਂ ਬੰਦਾ ਕਹਿੰਦਾ ਮੇਰੇ ਲਈ ਤਾਂ ਦੁਨੀਆ ਖਤਮ ਆ ਅੱਜ, ਅਤੇ ਉਹ ਬੰਦਿਆਂ ਕੋਲ ਕੋਈ ਚਾਰਾ ਨਹੀਂ।
ਹੂੰ
ਪਰ ਬੇਨਤੀ ਕਰਦੇ ਹਾਂ ਵੀ ਸੁਸਾਈਡ ਨਾ ਕਰੋ, ਆਪਾਂ ਸਾਰੇ ਭਰਾ ਆ, ਰਲ ਮਿਲ ਕੇ ਜੇ ਮਹਾਰਾਜ ਨੇ ਮੁਸੀਬਤ ਪਾਈ ਆ ਉਹਨੇ ਆਪੇ ਘਟਾ ਦੇਣੀ ਆ, ਅਤੇ ਆਪਾਂ ਰਲ ਮਿਲ ਕੇ ਕੱਟ ਜਾਂਗੇ, ਕੋਈ ਐਸੀ ਗੱਲ ਨਹੀਂ।
ਉਹ ਹੱਲ ਕਰਾਂਗੇ ਬਿਲਕੁਲ।
ਹਾਂਜੀ
ਸੋ ਇਹ ਕੁਛ ਹੈ ਮੋਟਾ ਜਿਹਾ ਅਸੀਂ ਆਈਡੀਆ ਦੇ ਦਈਏ ਆਪਣੇ ਸੁਣਨ ਦੇਖਣ ਵਾਲਿਆਂ ਨੂੰ ਕਿ ਆਪਾਂ ਕਿਹੜੀਆਂ ਸੰਸਥਾਵਾਂ ਨੂੰ ਜ਼ਿਆਦਾ ਇਹਦੇ ਵਿੱਚ ਇਨਵੋਲਵ ਕਰ ਰਹੇ ਹਾਂ।
ਆਪਾਂ ਇੱਕ ਤਾਂ ਜੀ ਖਾਲਸਾ ਏਡ ਸਾਰੇ ਆਪਾਂ ਜਾਣਦੇ ਹਾਂ, ਖਾਲਸਾ ਏਡ ਪਿਛਲੇ ਕਾਫੀ ਲੰਬੇ ਸਮੇਂ ਤੋਂ ਦੁਨੀਆ 'ਚ ਕਿਤੇ ਵੀ ਕੋਈ ਇੱਦਾਂ ਦਾ ਆਉਂਦੀ ਘਟਨਾ ਹੁੰਦੀ ਆ, ਖਾਲਸਾ ਏਡ ਸਭ ਤੋਂ ਅੱਗੇ ਚਲੇ ਜਾਂਦੀ ਉੱਥੇ।
ਹੂੰ ਹੂੰ ਬਿਲਕੁਲ
ਹਾਂਜੀ, ਅਤੇ ਇੱਕ ਆਪਣੇ ਭਗਤ ਪੂਰਨ ਸਿੰਘ ਪਿੰਗਲਵਾੜਾ ਸੁਸਾਇਟੀ, ਹਾਂਜੀ ਅੰਮ੍ਰਿਤਸਰ ਤੋਂ, ਹਾਂਜੀ ਬਾਕੀ ਉਹਨਾਂ ਨੂੰ ਅਤੇ ਇਹਨਾਂ ਦੋਨਾਂ ਸੁਸਾਇਟੀਆਂ ਨੂੰ ਆਪਾਂ ਜੋ ਵੀ ਰਾਸ਼ੀ ਇਕੱਤਰ ਹੋਊਗੀ ਅੱਧੀ ਅੱਧੀ ਇਹਨਾਂ ਦੋਨਾਂ ਸੁਸਾਇਟੀਆਂ ਨੂੰ ਭੇਜਾਂਗੇ।
ਜੀ, ਕਾਫੀ ਕੰਮ ਕਰ ਰਹੇ ਹੜ੍ਹਾਂ ਲਈ ਉਹ। ਹੂੰ ਹੂੰ ਠੀਕ ਹੈ ਜੀ। ਔਰ ਹੋਰ ਕੋਈ ਸੰਦੇਸ਼ ਕੋਈ ਦੇਣਾ ਚਾਹੋ ਜੀ ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ? ਮੇਰੇ ਖਿਆਲ ਕਾਫੀ ਗੱਲਾਂ ਕਰ ਲਈਆਂ ਅਸੀਂ।
ਹੋਰ ਹਾਂਜੀ ਬੇਨਤੀ ਹੈ ਜੀ ਇਹ ਵੀ ਸਾਰਿਆਂ ਨੂੰ, ਆਪਣੀ calgary ਦੀ ਸੰਗਤ ਨੂੰ, ਹੋਰ ਵੀ ਜਿਹੜੇ ਆਲੇ ਦੁਆਲੇ ਦੀ ਸੰਗਤ ਵੀ ਜਿੱਥੇ ਤਾਈਂ ਵੀ ਆਪਣੀ ਆਵਾਜ਼ ਪਹੁੰਚਣੀ ਆ, ਜੋ ਵੀ ਆਪਣੇ ਤਿਲ ਫੁੱਲ ਚਾਹੁਣ ਇਹ ਸੇਵਾ 'ਚ ਯੋਗਦਾਨ ਪਾਉਣ, ਕਿਉਂਕਿ ਇਹ ਉਹਨਾਂ ਭੈਣਾਂ ਭਰਾਵਾਂ ਦੇ ਕੰਮ ਆਉਣੇ ਆ ਜਿਹੜੇ ਇਸ ਵੇਲੇ ਮੁਸੀਬਤ 'ਚ ਫਸੇ ਹੋ ਆ, ਕਿਉਂਕਿ ਆਪਾਂ ਇੱਥੇ ਸੁੱਕੀ ਥਾਂ 'ਤੇ ਬੈਠੇ ਆ, ਆਪਣੇ ਹੀ ਪਰਿਵਾਰ ਆ ਉਹ।
ਹੂੰ
ਜ਼ਰੂਰੀ ਨਹੀਂ ਵੀ ਜੇ ਤੁਹਾਡੇ ਕੋਲ ਕੱਲ੍ਹ ਨੂੰ ਆਪਣੇ ਚੌਦਾਂ ਤਰੀਕ ਨੂੰ ਨਹੀਂ ਟਾਈਮ, ਤੀਹ ਤਰੀਕ ਤੱਕ Radio Sur Sangam ਦਾ ਫੋਨ ਨੰਬਰ ਹੈਗਾ ਪੋਸਟਰ 'ਤੇ, ਹੋਰ ਕੁਛ ਜਾਣਕਾਰ ਬੰਦਿਆਂ ਦੇ ਫੋਨ ਨੰਬਰ ਹੈਗੇ ਆ, ਉਹਨਾਂ ਨੂੰ ਕਿਸੇ ਨੂੰ ਵੀ ਫੋਨ ਕਰਕੇ ਜਾਂ ਜਾਂ ਗੁਰਦੁਆਰਾ ਸਾਹਿਬ ਹੀ ਉੱਥੇ ਵੀ ਹੜ੍ਹ ਪੀੜਤਾਂ ਲਈ ਉਸੇ ਅਕਾਊਂਟ 'ਚ ਵੀ ਕਹਿ ਕੇ ਦੇ ਸਕਦੇ ਆ, ਜਦੋਂ ਮਰਜ਼ੀ ਦੇ ਸਕਦੇ, ਤੀਹ ਤਰੀਕ ਤੱਕ ਪੈਸੇ ਜ ਦੇ ਦੇਣ ਜ਼ਰੂਰ। ਜੇ ਉੱਦਾਂ ਨਹੀਂ ਕਰ ਸਕਦੇ, ਆਪਣੀਆਂ ਬੋਤਲਾਂ ਉੱਥੇ ਦੇ ਕੇ ਉਹਦੇ ਰਾਹੀਂ ਜੋ ਵੀ ਰਾਸ਼ੀ ਹੋਊਗੀ ਆਪਣੇ ਲਈ ਉਹ ਸਾਰਾ ਕੁਛ ਜੀ ਉਹ ਗੁਰੂ ਮਹਾਰਾਜ ਦੇ।
ਬਿਲਕੁਲ ਜੀ, ਬਹੁਤ ਵਧੀਆ ਜੀ ਔਜਲਾ ਸਾਹਿਬ।
ਹਾਂਜੀ
ਅਸੀਂ ਉਮੀਦ ਕਰਦੇ ਹਾਂ ਕਿ ਸਾਰਾ ਕੁਝ ਕਰਕੇ ਤਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨਾਲ ਵੀ ਅਸੀਂ ਕਿਸੇ ਵੇਲੇ ਫਿਰ ਜੀ ਉਹਨਾਂ ਨਾਲ ਵੀ ਗੱਲਬਾਤ ਕਰਕੇ ਤੇ ਅਸੀਂ ਸਾਰਾ ਫਿਰ ਸੈਟਅਪ ਜਿਹੜਾ ਉਹ ਸਾਡੇ ਸੋਸ਼ਲ ਮੀਡੀਆ ਐਵੇਨਿਊਜ਼ 'ਤੇ ਵੀ ਲਾਈਵ ਹੋਵੇਗਾ ਤੇ ਚੁਰਾਨਵੇਂ ਪੁਆਇੰਟ ਸੱਤ ਐਫ ਐਮ calgary ਦੇ ਵਿੱਚ ਵੀ ਅੱਠ ਤੋਂ ਗਿਆਰਾਂ ਵਜੇ ਤੱਕ ਅਸੀਂ ਲਾਈਵ ਕਰਾਂਗੇ ਜੀ।
ਹਾਂਜੀ ਜੀ, ਹਾਂਜੀ ਹਾਂਜੀ ਠੀਕ ਹੈ, ਠੀਕ ਹੈ, ਠੀਕ ਹੈ।
ਬਹੁਤ ਸ਼ੁਕਰੀਆ ਜੀ ਔਜਲਾ ਸਾਹਿਬ, ਬਹੁਤ ਤੁਸੀਂ ਆਏ ਜੀ, ਬਹੁਤ ਧੰਨਵਾਦ,
Thank you ਜੀ, thank you ਕੁਲਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। Thank you.
ਬਹੁਤ ਧੰਨਵਾਦ।